Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਆਏ ਆ ਪਿੰਡ ਜਾਗੋਵਾਲ, ਪੁਰਾਣਾ ਅੱਡਾ, ਜਿੱਥੇ ਜਾਗੋਵਾਲ ਦੀ ਸੰਗਤ ਵੱਲੋਂ ਛਬੀਲ ਲਗਾਈ ਗਈ ਆ, ਕਿਉਂਕਿ ਅੱਜ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ, ਉਹਦੇ ਸਬੰਧ ਦੇ ਵਿੱਚ ਜਿਹੜੀ ਆ ਲੋਕਾਂ ਨੂੰ ਠੰਡਾ ਜਿਹੜਾ ਉਹ ਜਲ ਛਕਾਇਆ ਜਾ ਰਿਹਾ। ਇਸ ਮੌਕੇ 'ਤੇ ਪਿੰਡ ਦੀ ਸੰਗਤਾਂ ਜਿਹੜੀਆਂ ਵਾ ਉਹ ਰਾਹੀਗੀਰਾਂ ਨੂੰ ਜੋ ਰਸਤੇ ਜਾ ਰਹੇ ਨੇ, ਉਹਨਾਂ ਨੂੰ ਰੋਕ ਰੋਕ ਕੇ ਠੰਡਾ ਜਿਹੜਾ ਉਹ ਜਲ ਛਕਾ ਜਾ ਰਿਹਾ ਵਾ। ਇਹ ਪੰਜਾਬੀਆਂ ਦੇ ਵਿੱਚ ਇੱਕ ਇਹ ਖਾਸ ਆ, ਕਿਉਂਕਿ ਪੰਜਾਬੀ ਕਦੇ ਵੀ ਪਿੱਛੇ ਦਾਨ ਕਰਨ ਤੋਂ ਪਿੱਛੇ ਨਹੀਂ ਮੁੜਦੇ। ਦੇਖੋ ਕਿਵੇਂ ਇਹ ਛਬੀਲ ਜਿਹੜੀ ਆ ਉਹ ਲਗਾਈ ਜਾ ਰਹੀ ਆ, ਦੇਖੋ ਲਾਈਵ ਸੇਵਾ ਕਰਦੀ ਹੋਈ ਸੰਗਤ। ਨਾਲ ਨਾਲ ਸਮੋਸੇ ਦੀ ਵੀ ਸੇਵਾ ਚੱਲ ਰਹੀ ਹੈ ਜੀ। ਸਮੋਸੇ ਜਿਹੜੀ ਉਹ ਜਿਹੜੇ ਨਾਲ ਨਾਲ ਚਾਹ ਵੀ ਪਿਆਈ ਜਾ ਰਹੀ ਹੈ, ਸਮੋਸੇ ਵੀ। ਦੇਖੋ, ਇਹ ਹੈ ਪਿੰਡ ਜਾਗੋਵਾਲ ਬੇਟ। ਇਹ ਸੇਵਾਦਾਰ ਨਾਲ ਆਪ ਕਰ ਰਹੇ, ਨਾਲੇ ਸੇਵਾ ਕਰ ਰਹੇ ਨੇ। ਇਹ ਜੀ ਜੋਗਿੰਦਰ ਸਿੰਘ ਜਿੰਦਾ, ਜਿਨ੍ਹਾਂ ਨੇ ਅੱਜ ਇਹ ਸੇਵਾ ਜਿਹੜੀ ਆਪਣੇ ਹੱਥੀਂ ਲਈ ਹੋਈ ਆ। ਫੌਜੀ ਸਾਹਿਬ ਸੀਮਟ ਸਟੋਰ, ਜਿਹੜੇ ਪੂਰੇ ਇਲਾਕੇ ਦੇ ਵਿੱਚ ਸੀਮਟ ਅੱਜ ਕੱਲ੍ਹ ਸਪਲਾਈ ਕਰਦੇ ਨੇ ਅਤੇ ਬਹੁਤ ਵਧੀਆ ਅਤੇ ਚੰਗੇ ਕਾਰੋਬਾਰ ਅਤੇ ਚੰਗੇ ਹਲੀਮੀ ਦਾ ਨਾਲ ਲੋਕਾਂ ਨਾਲ ਪੇਸ਼ ਆਉਂਦੇ ਨੇ। ਇਹ ਨੇ ਪਿੰਡ ਦੇ ਸਾਧ ਸੰਗਤ, ਜਿਹੜੀ ਇਹਨਾਂ ਨੂੰ ਚਾਹ ਸਮੋਸਾ ਜਿਹੜਾ ਉਹ ਖਵਾਇਆ ਜਾ ਰਿਹਾ। ਇਸ ਮੌਕੇ 'ਤੇ ਡੀਜੇ ਦੇ ਨਾਲ ਡੀਜੇ ਲਾ ਕੇ ਜਿਹੜਾ ਉਹ ਲੋਕਾਂ ਦਾ ਮਨੋਰੰਜਨ ਵੀ ਕੀਤਾ ਜਾ ਰਿਹਾ। ਸ਼ਬਦ ਲਾਏ ਹੋਏ ਨੇ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ ਔਰ ਮੇਰੇ ਚੈਨਲ Nahar punjabi vlogs ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਅਸੀਂ ਮੈਂ ਹੋਰ ਵੀ ਚੰਗੀ ਤੋਂ ਚੰਗੀ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰ ਸਕਾਂ। ਧੰਨਵਾਦ।